AAPKI AWAZ, समाचार आप तक।
ਪੰਜਾਬ ਦੇ ਵਿੱਚ ਠੇਕੇ ਤੇ ਮੀਟ ਵਾਲੀਆਂ, ਨਸ਼ੇ ਵਾਲੀਆਂ ਦੁਕਾਨਾਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਨੇ।
ਤੇ ਅਸੀਂ ਐਤਕੀ ਵੀ ਐਸਡੀਐਮ ਸਾਹਿਬ ਨੂੰ ਇਹੀ ਅਪੀਲ ਕਰਨ ਆਏ ਆ ਵੀ
ਸ਼੍ਰੀ ਮਾਛੀਵਾੜਾ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਉੱਤੇ ਸਿੱਖ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਅਤੇ ਸਮੂਹ ਸੰਗਤਾਂ ਵੱਲੋਂ ਮਾਛੀਵਾੜਾ ਸਾਹਿਬ ਵੱਲੋਂ ਸਾਰੇ ਹੀ ਸ਼ਹਿਰ ਵਿੱਚ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ ਅਤੇ ਬੀੜੀ ਸਿਗਰਟਾਂ ਦੀਆਂ ਦੁਕਾਨਾਂ ਨੂੰ ਪੂਰਨ ਤੌਰ ਤੇ ਬੰਦ ਕਰਵਾਉਣ ਸੰਬੰਧੀ ਐਸਡੀਐਮ ਸਮਰਾਲਾ ਨੂੰ ਮੰਗ ਪੱਤਰ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ। ਮੇਰੇ ਤੋਂ ਸਤਿਕਾਰਯੋਗ ਪਹਿਲਾਂ ਗਿਆਨੀ ਜਸਪਾਲ ਸਿੰਘ ਜੀ ਬੋਲ ਕੇ ਗਏ ਨੇ, ਜੋ ਤੁਹਾਨੂੰ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਦਾ ਪਰਿਵਾਰ ਵਿਛੋੜਾ ਹੋਇਆ ਤੇ ਪਰਿਵਾਰ ਦੀ ਸ਼ਹੀਦੀ ਹੋਈ ਆ। ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਸਤਾਰਾਂ ਤਰੀਕ ਦੀ ਹੈ ਤੇ ਮਾਛੀਵਾੜਾ ਸਾਹਿਬ ਚਰਨ ਛੋਹ ਪ੍ਰਾਪਤ ਧਰਤੀ ਚਰਨ ਕਮਲ ਸਾਹਿਬ ਦੇ ਤੇ ਜਦੋਂ ਵੀ ਸਭਾ ਆਉਂਦੀ ਹੈ, ਉਹਨਾਂ ਨੂੰ ਦਿੰਦੇ ਨੇ, ਸਿੰਘ ਇਕੱਠੇ ਹੁੰਦੇ ਨੇ। ਤੇ ਦੂਜੀ ਸਾਡੀ ਇੱਕ ਹੱਥ ਜੋੜ ਕੇ ਅਪੀਲ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਦੇ ਦਿਨ ਤੇ ਜਿੱਦਣ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਸਾਹਿਬ ਦੀ ਸ਼ਹੀਦੀ ਆ, ਉਦਣ ਸਮਰਾਲੇ ਦੇ ਖਾਸ ਕਰਕੇ ਜਿੱਥੇ ਵੀ ਪੰਜਾਬ ਦੇ ਵਿੱਚ ਠੇਕੇ ਤੇ ਮੀਟ ਵਾਲੀਆਂ, ਨਸ਼ੇ ਵਾਲੀਆਂ ਦੁਕਾਨਾਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਨੇ। ਜੇ ਕੋਈ ਖੁੱਲੀ ਦੇਖ ਲਈ, ਉਹਦੇ ਉੱਤੇ ਸਿੰਘ ਐਕਸ਼ਨ ਕਰਦੇ ਨੇ ਤੇ ਉਹਦੇ ਵਿੱਚ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਐਸਡੀਐਮ ਸਾਹਿਬ ਜ਼ਿੰਮੇਵਾਰ ਹੋਣਗੇ। ਅਸੀਂ ਹੱਥ ਜੋੜ ਕੇ ਬੇਨਤੀ ਇਹ ਕਰਦੇ ਆ ਵੀ ਕਿਸੇ ਸਿੰਘ ਨੇ ਉੱਥੇ ਹੁੱਲੜਬਾਜ਼ੀ ਕਰੀ ਤੇ ਨਿੰਮ ਕੇ ਆਏ ਨੂੰ ਦੇਗ ਮਿਲਦੀ ਹੈ, ਤੇ ਜਿਹੜਾ ਉੱਥੇ ਹੁੱਲੜਬਾਜ਼ੀ ਕਰਕੇ ਆਊਗਾ ਤੇ ਉਹਨੂੰ ਤੇਗ ਮਿਲੂਗੀ। ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਆ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸ਼ਹੀਦੀ ਦੇ ਦਿਨ ਸਮਰਾਲੇ ਦੇ ਵੀ ਤੇ ਮਾਛੀਵਾੜਾ ਸਾਹਿਬ ਦੇ ਵੀ, ਇਹ ਦੋਏ ਹਲਕਿਆਂ ਤੇ ਖਾਸ ਕਰਕੇ ਬੰਦ ਹੋਣੇ ਚਾਹੀਦੇ ਨੇ ਠੇਕੇ ਤੇ ਮੀਟ ਦੀਆਂ ਦੁਕਾਨਾਂ ਤੇ ਤਮਾਕੂ ਵਾਲੀਆਂ ਦੁਕਾਨਾਂ। ਤੀਜਾ ਫਿਰ ਮਾਛੀਵਾੜਾ ਸਾਹਿਬ ਦੀ ਜਿੱਦਣ ਸਭਾ ਹੈ, ਉਸ ਦਿਨ ਖਾਸ ਕਰਕੇ ਜਿੱਦਣ ਧੰਨ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਸਾਹਿਬ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਹੈ, ਤੇ ਉਸ ਦਿਨ ਜੇ ਨਾ ਬੰਦ ਹੋਏ ਤੇ ਉਹਦੇ ਵਿੱਚ ਪ੍ਰਸ਼ਾਸਨ ਤੇ ਐਸਡੀਐਮ ਸਾਹਿਬ ਖੁਦ ਜ਼ਿੰਮੇਵਾਰ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀ ਦਸਤਾਰਾਂ ਸਜਾ ਕੇ ਆਓ, ਤੁਹਾਨੂੰ ਬੇਨਤੀ ਆ, ਤੁਸੀਂ ਇਹ ਨਾ ਕਰੋ ਵੀ ਸਿਰ ਤੇ ਟੋਪੀਆਂ ਲੈ ਕੇ ਜਾਂ ਨੰਗੇ ਸਿਰ ਜਾਂ ਹੁੱਲੜਬਾਜੀ, ਮੋਟਰਸਾਈਕਲਾਂ ਦੇ ਪਟਾਕੇ ਮਰਾਉਣੇ, ਗੱਡੀਆਂ ਦੇ ਉੱਪਰ ਬੜੇ ਵੜ ਹਾਰਨ ਲਾ ਕੇ, ਟਰੈਕਟਰਾਂ ਤੇ ਵੱਡੇ ਵੱਡੇ ਸਪੀਕਰ ਲਾ ਕੇ। ਤੁਸੀਂ ਕਈ ਤਾਂ ਇਹ ਵੀ ਦੇਖਿਆ ਗਿਆ ਕਿ ਪਹਿਲਾਂ ਤਾਂ ਗਾਣੇ ਲਾਉਣਗੇ ਚੰਗੇ, ਮਗਰੋਂ ਗੰਦੇ ਗਾਣੇ ਲਾ ਕੇ ਪਿੰਡਾਂ ਮਾਛੀਵਾੜਾ ਸਾਹਿਬ ਤੇ ਬਾਹਰ-ਬਾਹਰ ਗੰਦੇ ਗਾਣੇ ਲਾ ਕੇ ਜਾਂਦੇ ਆ। ਐਤਕੀ ਮਿਲ ਗਿਆ ਕੋਈ, ਜਿਵੇਂ ਭਾਈ ਸਾਹਿਬ ਨੇ ਕਿਹਾ, ਉਹਦੀ ਸੇਵਾ ਹੋਣੀ ਹੋਣੀ ਆ, ਆਪਣਾ ਦੇਖ ਕੇ ਆਇਓ। ਹਾਂ ਨੌਜਵਾਨੋ, ਤੁਹਾਨੂੰ ਅਪੀਲ ਆ, ਜਿਹੜਾ ਕੋਈ ਇਹੋ ਜਿਹਾ ਹੁੱਲੜਬਾਜ਼ਾ, ਤੁਸੀਂ ਵੀ ਗੁਰੂ ਦੇ ਸਿੱਖ ਹੋ, ਤੁਸੀਂ ਇਹੋ ਜਿਹੇ ਬੰਦੇ ਨੂੰ ਰੋਕੋ, ਉਸੇ ਟਾਈਮ ਹੀ ਰੋਕੋ, ਜਿਹੜਾ ਵੀ ਨਾਨਕ ਲੇਵਾ ਸਿੱਖ ਆ। ਬਾਕੀ ਸੰਗਤਾਂ ਸ਼ਰਧਾ ਨਾਲ ਆਉਣ, ਗੁਰੂ ਸਾਹਿਬ ਕਿਰਪਾ ਕਰਨ। ਆਪਾਂ ਤੇ ਚੰਡੋਲ ਵਗੈਰਾ ਦੀ ਬੇਨਤੀ ਹੈ ਜੀ, ਚੰਡੋਲ ਵਾਲਿਆਂ ਨੂੰ ਖਾਸ ਕਰ ਵੀ ਮਾਛੀਵਾੜਾ ਸਾਹਿਬ ਵੀ ਪਿਛਲੇ ਸਾਲ ਵੀ ਨਹੀਂ ਲੱਗਣ ਦਿੱਤੇ, ਐਤਕੀ ਵੀ ਕੋਈ ਚੰਡੋਲ ਝੂਟਾ ਨਹੀਂ ਲੱਗਣ ਦੇਣਾ। ਇਹ ਆਪਣਾ ਜਿਹੜੇ ਵੀਰ ਲਾਉਂਦੇ ਆ, ਉਹ ਇਹਨਾਂ ਦਿਨਾਂ 'ਚ ਨਾ ਲਾਉਣ, ਇਹ ਤੋਂ ਪਹਿਲਾਂ ਉਹਨੂੰ ਦਿੱਕਤ ਆਵੇ ਜਾਂ ਪੱਟ ਕੇ ਸਮਾਨ ਅਸੀਂ ਕਿਤੇ ਹੋਰ ਸਿੱਟ ਦਈਏ ਉਹਨਾਂ ਦਾ, ਇਹੋ ਜਿਹਾ ਦਿੱਕਤ ਨਾ ਆਵੇ। ਉਹ ਪਹਿਲਾਂ ਹੀ ਆਪਣਾ ਇਹ ਸ਼ਹੀਦੀ ਸਭਾ ਨੂੰ ਲੈ ਕੇ ਮਾਛੀਵਾੜਾ ਸਾਹਿਬ ਰੋਕਣ। ਪਰ ਗੁਰਦੁਆਰਾ ਕਮੇਟੀ ਨੂੰ ਵੀ ਬੇਨਤੀ ਹੈ ਮਾਛੀਵਾੜਾ ਸਾਹਿਬ ਦੀ, ਉਹ ਵੀ ਐਕਸ਼ਨ ਲਵੇ ਤੇ ਪ੍ਰਸ਼ਾਸਨ ਵੀ। ਇਹ ਸਾਡੀ ਅਪੀਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।